ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਪਿੰਡ ਅਲਕੜੇ, ਉਹੀ ਆਪਣੇ ਪੁਰਾਣੇ ਆੜੀਆਂ ਕੋਲੇ ਆਏ ਆ, ਦੀਪੂ ਕੋਲੇ ਹੈ, ਤੇ ਗੱਲਬਾਤ ਕਰਾਵਾਂਗੇ ਇੱਕ ਤਾਜੀ ਸੂਈ ਵੀ ਝੋਟੀ, ਕਿਹੜਾ ਸੂਆ ਤੇ ਕੀ ਗੱਲਬਾਤ ਆ, ਕਿੰਨਾ ਬੌਲਾ। ਤੇ ਬਾਕੀ ਦਾ ਵੀਰੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਾਢੇ ਨੌ ਵਜੇ ਦਾ, ਦਸ ਵਜੇ ਦਾ, ਠੀਕ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਝੋਟੀ ਚੋਈ ਵੀ ਆ, ਵੀਡੀਓ ਆਪਾਂ ਨੇ ਸੁਬਾਹ ਬਣਾਉਣੀ ਸੀਗੀ, ਬਣਾਈ ਨਹੀਂ ਗਈ, ਹੁਣ ਇਹਨਾਂ ਨੇ ਝੋਟੀ ਚੋਤੀ ਹੈਗੀ, ਠੀਕ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਚੰਗੇ ਰਿਕਾਰਡ ਵਾਲੀ ਝੋਟੀ ਆ। ਤੇ ਇੱਧਰ ਇੱਕ ਗੱਬਣ ਮੱਝ ਆ, ਹਨਾ ਵੀਰੇ। ਦੀਪੂ ਆ ਜਾ, ਇੱਥੇ ਜਾ ਜਾ ਵੀਰੇ।
ਹਾਂਜੀ,
ਹੋਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਦੀਪੂ?
ਪੂਰੇ ਵਧੀਆ ਬਾਈ।
ਤੇ ਨੰਬਰ ਬੋਲ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਬਾਈ ਆਪਣਾ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ, ਪਿੰਡ
ਅੜਤਾਲੀ, ਹਾਂ। ਪਿੰਡ ਅਲਕੜੇ ਹੈਗਾ, ਨੇੜੇ ਪਿੰਡ ਭਦੌੜ, ਜੰਗੀਆਣਾ, ਸੈਦੋ ਕੇ ਰਹਿ ਗਿਆ ਬਾਈ।
ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਬਠਿੰਡਾ ਬਰਨਾਲਾ।
ਹਾਂ, ਬਰਨਾਲਾ।
ਓਕੇ ਜੀ। ਤੇ ਨੇੜੇ ਤੇੜੇ ਪਿੰਡ ਆਪਣੇ
ਭਦੌੜ, ਜੰਗੀਆਣਾ, ਸੈਦੋ ਕੇ।
ਮੇਨ ਦਾ ਭਦੌੜੀ ਹੈ ਹਨਾ, ਬਾਜੇਖਾਨੇ ਵਾਲਾ ਜਿਹੜਾ ਬਰਨਾਲੇ ਨੂੰ ਰੋਡ ਜਾਂਦਾ ਭਗਤੇ ਤੋਂ, ਉਹਦੇ ਤੇ ਆਪਣਾ ਪਿੰਡ ਪਿੱਛੇ ਹਟਮਾ ਗਿਆ ਹਨਾ, ਡੇਢ ਕੁ ਕਿਲੋਮੀਟਰ।
ਹਾਂ ਬਾਈ। ਹਾਂ ਬਾਈ,
ਓਕੇ। ਤੇ ਦੀਪੂ ਅੱਜ ਦੋ ਚ ਮੱਝਾਂ ਦਿਖਾਉਣੀਆਂ, ਇੱਕ ਝੋਟੀ ਤੇ ਇੱਕ ਮੱਝ।
ਹਾਂ, ਆਹ ਤਾਜੀ ਸੂਈ ਆ ਬਾਈ, ਦੂਜਾ ਸੂਆ ਝੋਟੀ ਸੂਈ ਆ, ਮਗਰ ਕੱਟੀ ਆ ਤੇ ਕੱਲ ਤੜਕੀ ਸੂਈ ਆ, ਨਾੜੂਆ ਜਮਾ ਨਾਲ ਆ।
ਓਕੇ। ਆਹ ਦੇਖੋ ਨਾੜੂਆ ਨਾਲ ਆ, ਆਹ ਦੇਖੋ ਜੀ ਨਾੜੂਆ ਨਾਲ ਆ।
ਹਾਂ, ਮਗਰ ਇਹਦੇ ਕੱਟੀ ਆ ਗਈ।
ਤੇ ਮਗਰ ਕੀ ਆ ਗਿਆ? ਮਗਰ ਕੱਟੀ, ਚੰਗੀ ਨਸਲ ਦੀ ਆ ਹਨਾ ਕੱਟੀ ਵੀ। ਆਹ ਦੇਖੋ ਜੀ, ਦਿਖਾ ਦਈਏ ਇਸ ਮਾਰ ਕੇ, ਕੱਟੀ ਵੀ ਚੰਗੀ ਆ ਵੀਰੇ, ਕਰ ਲਿਓ ਚੈੱਕ।
ਹਾਂ, ਕੱਟੀ ਚੰਗੀ ਆ।
ਤੇ ਦੀਪੂ ਕਿੰਨਾ ਬੌਲਾ ਰੈਡੀ ਆ ਝੋਟੀ ਥੱਲੇ?
ਹੁਣ ਇਸ ਟਾਈਮ ਦਸ ਕਿਲੋ ਆਪਾਂ ਕੰਡੇ ਤੇ ਜੋਕ ਕੇ ਦੇ ਦਾਂਗੇ। ਹੁਣੀ ਚੋਈ ਆ, ਤੈਨੂੰ ਡੀਕ ਡੀਕ ਕੇ ਚੋਈ ਆ, ਤੇ ਆਪਾਂ ਹੁਣੀ ਚੋਈ ਆ ਜੀ।
ਠੀਕ ਆ, ਠੀਕ ਆ, ਚਲੋ ਕੋਈ ਗੱਲ ਨਹੀਂ, ਉਹ ਤਾਂ ਅਗਲਾ ਚੋ ਕੇ ਲੈ ਜਾਊਗਾ। ਖੋਲ ਲੈਣ, ਤੋੜ ਕੇ ਦਿਖਾ ਦਈਏ। ਬਾਕੀ ਆ ਥਾਣ ਲੇਵਾ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂਗੇ।
ਦੁੱਧ ਬਾਈ ਗਿਆਰਾਂ ਹੀ ਹੋਊ, ਆਪਾਂ ਦਸ ਕਹਿੰਦੇ ਆ ਇਹਦੇ ਥੱਲੇ।
ਠੀਕ ਆ ਵੀਰੇ, ਠੀਕ ਆ, ਠੀਕ ਆ, ਓਕੇ ਵੀਰੇ, ਓਕੇ।
ਹਾਂ,
ਬਾਕੀ ਦੀ ਗੱਲ ਜਮਾ ਜਾਇਜ਼ ਆ ਗੱਲ। ਬਾਕੀ ਚੋਈ ਵੀ ਦੀ ਮੇਰੀ ਗਾਰੰਟੀ ਆ, ਝੋਟੀ ਚੋਈ ਵੀ ਆ ਜੀ, ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਆਹ ਦੇਖੋ ਜੀ ਕਮਾਲ ਦਾ ਥਣ ਲੇਵਾ। ਤੇ ਬਾਕੀ ਦੀ ਗੱਲ ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ। ਲੈ ਚੱਲ ਦੀਪ, ਬਾਹਰ ਲੈ ਚੱਲ, ਸਮਾਰ ਕੇ ਦਿਖਾ ਦਈਏ। ਚੰਗੀ ਝੋਟੀ ਆ, ਦਿਖਾਉਣ ਵਾਲੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਆਥਣੇ ਆਇਓ ਤੁਸੀਂ, ਚੋ ਕੇ ਲੈ ਜਾਓ ਆਪਦੀ, ਠੀਕ ਆ ਜੀ। ਤੇ ਆਹ ਦੇਖੋ ਜੀ।
ਸੌਦਾ ਕਰ ਲੈ ਬੰਦਾ, ਚਾਰ ਡੰਗ ਚਵਾ ਦਾਂਗੇ ਯਾਰ ਬਾਈ।
ਓਕੇ ਓਕੇ ਵੀਰੇ। ਤੇ ਮੁੱਲ ਵੀਡੀਓ ਦੇ ਵਿੱਚ ਹੀ ਮੋੜ ਲਿਆ ਦੀਪੂ, ਚੰਗੀ ਝੋਟੀ ਆ। ਤੇ ਬਾਕੀ ਦਾ ਫੇਸ ਕਰੋ ਚੈੱਕ, ਕਮਾਲ ਦਾ ਕਰੋ ਜੀ ਚੈੱਕ। ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਆਹ ਦੇਖੋ ਜੀ, ਕਰੋ ਚੈੱਕ, ਚੰਗੀ ਝੋਟੀ। ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂ, ਵੀਡੀਓ ਦੇ ਵਿੱਚ ਹੀ ਰੇਟ ਪੁੱਛ ਕੇ ਦੱਸਾਂਗੇ। ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ। ਆਹ ਦੇਖੋ ਜੀ ਕਮਾਲ ਦੀ ਝੋਟੀ ਆ। ਤੇ ਬਾਕੀ ਦਾ ਕਰੋ ਚੈੱਕ ਥਾਣ ਲੇਵਾ ਨੇੜ ਤੋਂ ਦੇਖ ਹਨਾ, ਕਿਤੋਂ ਘਾਟ ਨਹੀਂ, ਪਿਓਰ ਮੋਹਰਾ ਚ ਆ ਗਈ।
ਕੱਦ ਕਾਠ ਹੋ ਗਿਆ, ਸਿੰਗ ਸੁੰਗ ਹੋ ਗਿਆ ਬਾਈ, ਹੋਰ ਨਹੀਂ ਕਿਸੇ ਪਾਸੇ। ਹਾਂ
ਛੱਡੋ ਜੀ, ਚੰਗੀ ਝੋਟੀ ਆ। ਬਾਕੀ ਦੀ ਗੱਲ ਵੀਰੇ ਤਸੱਲੀ ਕਰ ਲਿਆ ਕਰੋ ਤੁਸੀਂ ਆਪ, ਪੇਮੈਂਟ ਤੁਸੀਂ ਲਾਉਣੀ ਹੁੰਦੀ ਆ ਹਨਾ। ਤੇ ਬਾਕੀ ਦਾ ਲਾਂਭਾ ਤਾਂ ਅੱਗੇ ਕਿਤੇ ਬਾਈਆਂ ਦਾ ਆਇਆ ਨਹੀਂ, ਝੋਟੀ ਚੰਗੀ ਲੈ ਕੇ ਆਏ ਆ, ਕੋਈ ਕਹਿਣ ਦੀ ਗੱਲ ਨਹੀਂ, ਠੀਕ ਹੈ ਜੀ। ਆਹ ਦੇਖੋ ਬੱਚਾ ਚਾਹੁੰਦਾ ਵੀਰੋ ਤੁਸੀਂ ਦੇਖ ਸਕਦੇ ਹੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦਾ ਬੰਨ ਦੀਪੂ ਬੱਚਾ, ਧਾਰਾਂ ਧੁਰਾਂ ਤੁਹਾਨੂੰ ਕਰਾਵਾਂਗੇ ਚੈੱਕ। ਆਹ ਦੇਖ ਤੁਹਾਡੇ ਸਾਹਮਣੇ ਪਸਮਾਈ ਆ ਜੀ। ਮੈਂ ਤਾਂ ਇੰਨਾ ਕੁ ਚੰਗਾ ਸਮਝਦਾ ਝੋਟੀ ਨੂੰ ਵੀ ਪਸਮ ਆਈ ਹਨਾ, ਕਿਉਂਕਿ ਦਸ ਵਜੇ, ਸਾਢੇ ਨੌ ਵਜੇ, ਦਸ ਵਜੇ ਝੋਟੀ ਪਸਮ ਦੀ ਨਹੀਂ ਦੁਬਾਰਾ ਹਨਾ ਦੀਪੂ।
ਹਾਂ ਬਾਈ, ਹਜੇ ਅੱਧਾ ਘੰਟਾ ਹੀ ਹੋਇਆ ਬਾਈ, ਝੂਠ ਵਾਲਾ ਕੰਮ ਨਹੀਂ ਕਰ।
ਤੇ ਕਮਾਲ ਦੀ ਆ ਕਰ। ਆਹ ਦੇਖੋ ਜੀ, ਕੋਈ ਨਹੀਂ ਵੀਰੇ, ਥੋੜਾ ਬਿਜੀ ਚੱਲਦਾ ਕੰਮ। ਇੱਕ ਮਿੰਟ ਸਮਾਰ ਕੇ ਦਿਖਾ ਦੇ। ਆਹ ਦੇਖੋ, ਮੂਹਰੇ ਪੈਪ ਜਾ ਜਾਂਦਾ ਤੇਰਾ। ਆਹ ਦੇਖੋ ਜੀ, ਧਾਰਾਂ ਕਰੋ ਚੈੱਕ, ਕਿਆ ਬਾਤ ਆ। ਮਗਰਲਿਆਂ ਚੋਂ ਵੀ ਮਾਰਦੇ ਵੀਰੇ। ਆਹ ਦੇਖੋ ਜੀ। ਤੇ ਕਿੰਨੇ ਦਿਨ ਹੋ ਗਏ? ਪਰਸੋਂ ਸੂਈ ਇਹਦੀ ਭੁੱਖ ਕੱਲ?
ਕੱਲ ਤੜਕੇ ਸੂਈ ਆ ਬਾਈ, ਜਮਾ ਕੱਚਾ ਨਾੜ
ਆਹ ਦੇਖੋ ਜੀ। ਤੇ ਰੇਟ ਕਿੰਨੇ ਪੈਸੇ ਲਾਵਾਂ ਜਮਾਂ ਜਾਇਜ਼ ਇਹਦੇ?
ਬਸ ਇੱਕ ਸੱਤ ਚੋਂ ਮਾਨਤਾ ਨਹੀਂ ਕਰਾਂਗੇ, ਜਮਾ ਮਾਨਤਾ ਨਹੀਂ ਕਰਨਾ, ਖੁੱਲਾ ਮਾਨਤਾ ਨਹੀਂ ਕਰਾਂਗੇ।
ਹੋ ਜੂ ਮਾਨਤਾਨ? ਖੁੱਲਾ ਮਾਨਤਾਨ ਹੋ ਜੂ। ਤੇ ਬਾਕੀ ਦਾ ਦਸ ਕਿਲੋ ਬੌਲਾ ਜਮਾ ਰੈਡੀ।
ਬਾਕੀ ਚੀਜ਼ ਚੰਗੀ ਆ ਬਾਈ, ਚੀਜ਼ ਚੰਗੀ ਤੇ ਰੁਪਈਏ ਲੱਗਦੇ ਆ।
ਓਕੇ ਵੀਰੇ। ਤੇ
ਹੁਣ ਦਸ ਤੋਂ ਗਿਆਰਾਂ ਕਿਲੋ ਬੌਲੀ ਹੋਣਾਗੀ ਤੇ ਚੌਦਾਂ ਤੋਂ ਪੰਦਰਾਂ ਕਿਲੋ ਪਲੱਸ ਚੱਲੂਗੀ।
ਠੀਕ ਆ, ਯਾਨੀ ਮਿਲਕ ਦੇ ਦੂ ਚੌਦਾਂ ਕਿਲੋ।
ਹਾਂ ਹਾਂ, ਆਪਣੀ ਗਾਰੰਟੀ ਹੋਊਗੀ।
ਖੜੀ ਮੜਿਆ ਬਰਾਬਰ, ਕੱਦ ਬਹੁਤ ਵਧੀਆ ਹਨਾ।
ਲੈ ਕੋਈ ਇਹੋ ਜਿਹੀ ਨਹੀਂ ਵੀ ਉਹ
ਆਹ ਦੇਖੋ ਜੀ। ਬਾਕੀ ਦਾ ਵੀਰੇ ਭਾਵੇਂ ਆਨਲਾਈਨ ਮੰਗਾ ਲਿਓ ਯਾਰ, ਚੰਗੀ ਝੋਟੀ ਆ।
ਪਿੰਡੇ ਚੰਗੇ ਦੀ ਆ। ਲੈ
ਠੀਕ ਆ ਵੀਰੇ। ਤੇ ਦੋ ਨੰਬਰ ਦੀ ਗੱਲ ਕਰ ਲਈਏ, ਇਹਦੇ ਦਿਨ ਕੱਟਦੀ ਆ ਹਨਾ?
ਇਹ ਲੈ ਜੂ ਹਜੇ ਹਫ਼ਤਾ ਕੁ ਵੀਰੇ, ਤੇ ਚਵਾਈ ਦੀ ਤੇ ਧਾਰਾਂ ਦੀ ਆਪਣੀ ਗਾਰੰਟੀ ਹੋਊ, ਠੀਕ ਹੈ ਨਾ?
ਹਫਤਾ। ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਕਰੋ ਚੈੱਕ।
ਤੇ ਦੁੱਧ ਇਹਨੇ ਵੀ ਚੌਦਾਂ ਤੋਂ ਪੰਦਰਾਂ ਕਿਲੋ ਵਾਂਗੂ ਦੇ ਦੇਣਾ।
ਇਹ ਦੇ ਦੂਗੀ ਵੀਰੇ ਇਹ ਤਾਂ ਦੁੱਧ।
ਹਾਂ, ਸੂਆ ਤੀਜਾ ਆ ਗਿਆ, ਆਪਾਂ ਦੂਜਾ ਨਹੀਂ ਕਹਿਣਾ, ਤੀਜਾ ਹੀ ਕਹਿਣਾ ਇਹਦਾ ਹੈਗਾ।
ਠੀਕ ਆ ਵੀਰੇ, ਓਕੇ। ਬਾਕੀ ਤੁਸੀਂ ਕੱਦ ਕਾਠ ਦੀ ਚੰਗੀ ਆ, ਬਾਕੀ ਤਾਂ ਖੁਲਣੀ ਦੇ ਹਿਸਾਬ ਨਾਲ ਲਾ ਲਿਆ ਕਰੋ ਜੱਜਮੈਂਟ ਕੱਦ ਦੀ, ਤੇ ਇੱਕ ਜਦੋਂ ਬੰਦਾ ਨਾਲ ਤੁਰਿਆ ਜਾਂਦਾ ਹੁੰਦਾ ਉਦੋਂ ਤੁਸੀਂ ਵੀਰੇ ਜੱਜਮੈਂਟ ਕਰ ਲਿਆ ਕਰੋ।
ਹਾਂ,
ਤੋਰ ਦੇ।
ਪਲੀ ਪੁਲੀ ਵੀ ਦਾ ਕੋਈ ਅੰਤ ਹੀ ਨਹੀਂ ਬਾਈ ਯਾਰ।
ਪਿੰਡਾ ਬਹੁਤ ਬਰੀਕ ਆ ਹਨਾ।
ਹਾਂ, ਪਿੰਡਾਂ ਤੋਂ ਐ ਦੇ ਲਾ ਵੀ ਕਾਗਜ਼ੀ ਨਿੰਬੂ ਹੀ ਆ ਸਮਝ ਲਾ।
ਠੀਕ ਆ ਵੀਰੇ। ਤੇ ਦਿਨ ਕਿੰਨੇ ਕੱਟ ਜੂਗੀ?
ਦਿਨ ਹਜੇ ਹਫਤਾ ਲੈ ਜੂਗੀ ਬਾਈ,
ਝੋਟੀ ਚੰਗੀ ਆ ਨਾ। ਤੀਜਾ ਸੂਆ ਆ ਗਿਆ ਤਾਂ।
ਤੀਜਾ ਸੂਆ ਹੀ ਦੱਸਾਂਗੇ ਬਾਈ ਆਪਾਂ, ਐ ਨੀ ਵੀ ਦੂਜਾ ਕਹਾਂਗੇ ਇਹਦਾ।
ਠੀਕ ਆ ਜੀ। ਪਿੱਠ ਪੁੜੇ ਦੀ ਬਹੁਤ ਚੰਗੀ ਹੈ ਨਾ ਵੀਰੇ ਦੀਪੂ?
ਬਹੁਤ ਚੰਗੀ ਆ ਬਾਈ, ਵਜਨ ਦੀ ਆ,
ਓਕੇ, ਮੋੜ ਲਿਓ। ਆ ਦੇਖੋ ਜੀ। ਬਾਕੀ ਦਾ ਸਿੰਗ ਸੁੰਗ ਵੀ ਗੋਲ ਆ, ਸੋਹਣਾ, ਤੇ ਚੀਪੇ ਚੂਪੇ ਦੀ ਓਕੇ ਆ।
ਜਮਾ ਓਕੇ ਬਈ, ਉਹਦੀ ਆਪਣੀ ਗਾਰੰਟੀ ਹੋਊ।
ਇਹਦੇ ਕਿੰਨੇ ਪੈਸੇ ਲੈ ਲਾਂਗੇ?
ਬਸ ਇਹਦਾ ਇੱਕ ਪੰਜ ਚੋਂ ਮਾਨ ਤਾਨ ਕਰ ਦਾਂਗੇ ਆਪਾਂ।
ਹਾਂ, ਦੁੱਧ ਦੇ ਦੂਗੀ ਵੀਰੇ ਹਨਾ ਪੱਕਾ ਹੀ।
ਦੁੱਧ ਚੌਦਾਂ ਤੋਂ ਪੰਦਰਾਂ ਕਿਲੋ ਦੇ।
ਉਹ ਤੇਰਾ ਬੱਚਾ ਚੁੰਗ ਗਿਆ, ਫੜ ਲਾ ਉਹਨੂੰ। ਆ ਦੇਖੋ ਜੀ, ਖਰਾਬ ਕਰੂ ਕੋਈ ਵੀਰ ਆਇਆ ਤਾਂ ਮੁੜ ਕੇ ਔਖਾ ਹੋ ਜੂ, ਹੁਣ ਤਾਂ ਚੋਈ ਆ। ਆ ਦੇਖੋ ਵੀਰੇ, ਪਸਮਾ ਤੁਹਾਨੂੰ ਮੈਂ ਫੇਰ ਦਿਖਾ ਦਿਆਂ ਇਹਦਾ ਪਿੱਛੇ ਤੋਂ। ਠੀਕ ਆ ਜੀ, ਓਕੇ। ਤੇ ਕਰ ਲਓ ਚੈੱਕ। ਇਹਦਾ ਦੋਨਾਂ ਦੇ ਇੱਕ ਪੰਜ ਪੰਜ ਆ ਹਨਾ?
ਹਾਂ, ਇਹਦਾ ਇੱਕ ਸੱਤ ਪੰਜ
ਇਹਦਾ ਇੱਕ ਸੱਤ। ਠੀਕ ਆ ਵੀਰੇ, ਠੀਕ ਆ। ਤੇ ਕਰ ਲਓ ਚੈੱਕ, ਪਿੰਡ ਬਾਈ ਦਾ ਅਲਕੜੇ, ਤੇ ਦੋਨਾਂ ਦੇ ਰੇਟ ਆਪਾਂ ਵਿੱਚ ਕਰਾਤੇ ਆ। ਕਰੋ ਚੈੱਕ। ਤੇ ਨੰਬਰ ਬੋਲਦੀ ਵੀਰ ਦੀਪੂ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਪਿੰਡ।
ਪਿੰਡ ਅਲਕੜੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।